ਗੁਰੂ ਪਿਆਰ ਵਾਲਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਦੇ ਹਾਂ ਭਰੋਸੇ ਤੇ ਸ਼ਰਧਾ ਤੇ। ਜਿਹੜੇ ਬੰਦਿਆਂ ਨੂੰ ਭਰੋਸਾ ਆ ਜਾਂਦਾ, ਜਿਹੜੇ ਬੰਦਿਆਂ ਦੀ ਸ਼ਰਧਾ ਬਣ ਜਾਂਦੀ ਹੈ, ਉਹ ਬੰਦੇ ਗੁਰੂ ਕੋਲੋਂ ਕੁਝ ਖੱਟ ਲੈਂਦੇ ਆ ਤੇ ਫਿਰ ਗੁਰੂ ਉਹਨਾਂ ਤੇ ਵਿਸ਼ਵਾਸ ਕਰਦਾ ਹੈ। ਪਰਮਾਤਮਾ ਚਾਹਵੇ, ਗੁਰੂ ਚਾਹਵੇ ਤਾਂ ਉਹ ਬਿਨਾਂ ਸਾਹਾਂ ਤੋਂ ਹੀ ਬੰਦੇ ਨੂੰ ਜਿਉਂਦਾ ਰੱਖ ਲੈਂਦਾ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੇ ਤਾਂ ਹਰ ਗੁਣ ਭਾਖੈ। ਇਸੇ ਤਰ੍ਹਾਂ ਹੀ ਅੱਜ ਇੱਕ ਤੁਹਾਡੇ ਨਾਲ ਹੱਡ ਬੀਤੀ ਸਾਂਝੀ ਕਰਨ ਲੱਗੇ ਹਾਂ, ਜੋ ਕਿ ਬਿਲਕੁਲ ਸੱਚ ਹੈ, ਰੀਅਲ ਸਟੋਰੀ ਹੈ, ਇੱਕ ਹੱਡ ਬੀਤੀ ਹੈ ਕਿ ਇਹ ਜਿਹੜੀ ਹੱਡ ਬੀਤੀ ਹੈ, ਭਾਰਤ ਦਾ ਇੱਕ ਵਿਗਿਆਨੀ ਹੈ ਜਿਹਦਾ ਨਾਂ ਹੈ ਵਾਸੂ ਭਾਰਤਵਾਜ, ਜੋ ਕਿ ਅਮਰੀਕਾ ਦੇ ਵਿੱਚ ਸਾਇੰਟਿਸਟੀ ਕਰਦਾ ਹੈ, ਨਾਸਾ ਦੇ ਵਿੱਚ ਰਹਿੰਦਾ ਹੈ। ਉਹ ਵਿਗਿਆਨੀ ਹੈ ਆਪਣੇ ਭਾਰਤ ਦਾ, ਪਰ ਅਮਰੀਕਾ ਦੇ ਵਿੱਚ ਨਾਸਾ ਦੇ ਵਿੱਚ ਉਹ ਉੱਥੇ ਜਾ ਕੇ ਉਹ ਡਿਊਟੀ ਕਰਦਾ ਹੈ। ਉਹ ਇੱਕ ਨਾਸਤਿਕ ਬੰਦਾ ਹੈ, ਉਹ ਰੱਬ ਨੂੰ ਨਹੀਂ ਮੰਨਦਾ। ਉਹ ਕਹਿੰਦਾ ਵੀ ਰੱਬ ਨਹੀਂ ਹੈ। ਪਰ ਜਿਹੜੀ ਉਹਦੀ ਪਤਨੀ ਹੈ, ਉਹ ਸਿੰਧੀ ਹੈ। ਸਿੰਧੀ ਲੋਕ ਜਿਹੜੇ ਹੁੰਦੇ ਆ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੀ ਹੈ। ਹੁਣ ਕੀ ਹੋਇਆ, ਵਾਸੂ ਭਾਰਤਵਾਜ ਇੱਕ ਦਿਨ ਅਚਾਨਕ ਬਿਮਾਰ ਹੋ ਗਿਆ ਤੇ ਉਹ ਦਵਾਈ ਲੈਣ ਵਾਸਤੇ ਡਾਕਟਰ ਕੋਲ ਗਿਆ ਹੈ। ਡਾਕਟਰ ਨੇ ਉਹਨੂੰ ਦਵਾਈ ਦਿੱਤੀ, ਘਰ ਆ ਗਿਆ। ਉਹ ਦਵਾਈ ਨਾਲ ਨਹੀਂ ਠੀਕ ਹੋਇਆ। ਫਿਰ 2-4 ਦਿਨ ਘਰ ਰਿਹਾ, ਫਿਰ ਦਵਾਈ ਲੈਣ ਵਾਸਤੇ ਗਿਆ। ਡਾਕਟਰ ਨੇ ਫਿਰ ਥੋੜ੍ਹਾ ਟਰੀਟਮੈਂਟ ਕੀਤਾ, ਦਵਾਈ ਦਿੱਤੀ ਤੇ ਦਵਾਈ ਲੈ ਕੇ ਫਿਰ ਘਰ ਆ ਗਿਆ। ਹਫ਼ਤਾ ਖੰਡ ਉਹ ਦਵਾਈ ਲੈਂਦਾ ਰਿਹਾ, ਨਾ ਠੀਕ ਹੋਇਆ। ਹੁਣ ਜਦੋਂ ਨਾ ਠੀਕ ਹੋਇਆ, ਫਿਰ ਉਹ ਦੁਬਾਰਾ ਦਵਾਈ ਲੈਣ ਵਾਸਤੇ ਗਿਆ। ਫਿਰ ਡਾਕਟਰਾਂ ਨੇ ਉਹਦੇ ਟੈਸਟ ਕੀਤੇ। ਜਦੋਂ ਉਹਦੇ ਟੈਸਟ ਕੀਤੇ ਤੇ ਟੈਸਟਾਂ ਦੇ ਵਿੱਚ ਕੈਂਸਰ ਆਇਆ, ਹੱਡੀਆਂ ਦਾ ਕੈਂਸਰ, ਬੋਨ ਕੈਂਸਰ ਆਇਆ।
ਡਾਕਟਰਾਂ ਨੇ ਉਹਦੇ ਕੈਂਸਰ ਦਾ ਇਲਾਜ ਸ਼ੁਰੂ ਕੀਤਾ। ਇਲਾਜ ਚੱਲਿਆ, ਪਹਿਲਾਂ ਅਮਰੀਕਾ ਦੇ ਵਿੱਚ ਇਲਾਜ ਚੱਲਿਆ ਉਹਦਾ। ਡਾਕਟਰਾਂ ਨੇ ਬਹੁਤ ਜ਼ੋਰ ਲਾਇਆ, ਨਹੀਂ ਠੀਕ ਹੋਇਆ। ਫਿਰ ਉਹ ਇੰਡੀਆ ਦੇ ਵਿੱਚ ਆਇਆ ਇਲਾਜ ਕਰਵਾਉਣ ਵਾਸਤੇ। ਇੱਥੇ ਇਲਾਜ ਕਰਵਾਇਆ, ਨਹੀਂ ਠੀਕ ਹੋਇਆ। ਸਿੰਗਾਪੁਰ ਵਿੱਚ ਵੀ ਉਹਨੇ ਇਲਾਜ ਕਰਵਾਇਆ, ਉੱਥੇ ਵੀ ਨਹੀਂ ਠੀਕ ਹੋਇਆ। ਫਿਰ ਆਖਰ ਨੂੰ ਕੈਂਸਰ ਚੌਥੀ ਸਟੇਜ 'ਤੇ ਪਹੁੰਚ ਚੁੱਕਿਆ ਸੀ। ਡਾਕਟਰਾਂ ਨੇ ਉਹਦੇ ਇਲਾਜ ਤੋਂ ਮਨ੍ਹਾ ਕਰ ਦਿੱਤਾ ਕਿ ਹੁਣ ਇਹਦਾ ਕੋਈ ਇਲਾਜ ਨਹੀਂ, ਚੌਥੀ ਸਟੇਜ 'ਤੇ ਆ ਚੁੱਕਾ ਹੈ। ਅਤੇ ਉਹਦੇ ਘਰ ਵਾਲਿਆਂ ਨੂੰ ਕਹਿ ਤਾ ਵੀ ਤੁਸੀਂ ਇਹਨੂੰ ਘਰ ਲੈ ਜਾਓ, ਇਹਦੀ ਸੇਵਾ ਕਰ ਲਓ, ਇਹ 10-15 ਦਿਨ ਦਾ ਮਹਿਮਾਨ ਹੈ, ਇਸ ਤੋਂ ਵੱਧ ਨਹੀਂ, ਕਿਉਂਕਿ ਇਹਦੀਆਂ ਹੱਡੀਆਂ ਦੇ ਵਿੱਚ ਕੈਲਸ਼ੀਅਮ ਬਿਲਕੁਲ ਖਤਮ ਹੋ ਚੁੱਕਿਆ ਅਤੇ ਇਹਦਾ ਚੱਲਣਾ ਫਿਰਨਾ ਬਿਲਕੁਲ ਖਤਮ ਹੈ। ਚਲੋ ਜੀ, ਹੁਣ ਉਹ ਵਾਸੂ ਭਾਰਤਵਾਜ ਨੂੰ ਘਰ ਲਿਆਂਦਾ, ਘਰ ਦੇ ਉਹਦੀ ਇੱਥੇ ਸੇਵਾ ਕਰਦੇ ਜਿੰਨੀ ਕੁ ਹੁੰਦੀ ਹੈ। ਇੱਕ ਦਿਨ ਉਹਦਾ ਕੋਈ ਦੋਸਤ ਹੈ, ਸਰਦਾਰ ਜੀ, ਗੁਰਸਿੱਖ ਬੰਦਾ, ਉਹ ਵਾਸੂ ਭਾਰਤਵਾਜ ਦਾ ਪਤਾ ਲੈਣ ਵਾਸਤੇ ਆਇਆ ਅਤੇ ਉਹਦੀ ਪਤਨੀ ਹੈ, ਉਹਦੀ ਪਤਨੀ ਨੂੰ ਮਿਲਿਆ। ਕਹਿੰਦਾ ਵੀ ਭਾਰਤਵਾਜ ਕਿਵੇਂ ਹੈ? ਉਹ ਕਹਿੰਦੇ ਵੀ ਡਾਕਟਰਾਂ ਨੇ ਜਵਾਬ ਦੇ ਦਿੱਤਾ, ਉਹਨਾਂ ਨੇ ਦੱਸਿਆ ਵੀ 10-15 ਦਿਨ ਦਾ ਮਹਿਮਾਨ ਹੈ, ਇਹਦੀ ਸੇਵਾ ਕਰ ਲਓ, ਇਹਦਾ ਜਿਹੜਾ ਕੈਂਸਰ ਹੈ ਉਹ ਚੌਥੀ ਸਟੇਜ 'ਤੇ ਪਹੁੰਚ ਚੁੱਕਾ ਹੈ, ਹੁਣ ਇਹਦਾ ਕੋਈ ਹੱਲ ਨਹੀਂ। ਉਹ ਜਿਹੜਾ ਗੁਰਸਿੱਖ ਸੀ, ਉਹ ਪਰਮਾਤਮਾ 'ਤੇ ਬਹੁਤ ਭਰੋਸਾ ਰੱਖਦਾ ਸੀ, ਸ਼ਰਧਾ ਰੱਖਦਾ ਸੀ। ਉਹਨੇ ਉਹਦੀ ਪਤਨੀ ਨਾਲ ਗੱਲਬਾਤ ਕੀਤੀ ਵੀ ਇਹਨੂੰ ਆਪਾਂ ਇੰਡੀਆ ਦੇ ਵਿੱਚ, ਪੰਜਾਬ 'ਚ ਹਰਿਮੰਦਰ ਸਾਹਿਬ ਲੈ ਚੱਲਦੇ ਹਾਂ, ਉੱਥੇ ਇਹਦੀ ਅਰਦਾਸ ਕਰਦੇ ਹਾਂ, ਕੀ ਪਤਾ ਗੁਰੂ ਝੋਲੀਆਂ ਭਰ ਦੇ, ਲਾਸਟ ਦੇ ਵਿੱਚ ਠੀਕ ਹੋ ਜੇ। ਜਿਹੜੀ ਉਹਦੀ ਪਤਨੀ ਸੀ ਉਹ ਸਿੰਧੀ ਸੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਦੀ ਸੀ, ਉਹ ਮੰਨ ਗਈ। ਉਹ ਕਹਿਣ ਲੱਗੀ, ਭਾਜੀ ਵੀ ਇਹ ਨਾਸਤਿਕ ਬੰਦਾ ਹੈ, ਇਹ ਰੱਬ ਨੂੰ ਨਹੀਂ ਮੰਨਦਾ, ਇਹਨੇ ਰੱਬ 'ਤੇ ਭਰੋਸਾ ਨਹੀਂ ਕਰਨਾ, ਇਹਨੇ ਸ਼ਰਧਾ ਨਹੀਂ ਬਣਾਉਣੀ। ਉਹ ਕਹਿੰਦਾ ਨਹੀਂ, ਤੁਸੀਂ ਇੱਕ ਵਾਰੀ ਕੋਸ਼ਿਸ਼ ਜ਼ਰੂਰ ਕਰੋ। ਚਲੋ ਜੀ, ਉਹਨਾਂ ਨੇ ਸਾਰਿਆਂ ਨੇ ਰਾਏ ਮਸ਼ਵਰਾ ਕੀਤਾ। ਫਿਰ ਇੰਡੀਆ ਵਾਸਤੇ ਟਿਕਟਾਂ ਬੁੱਕ ਕਰਵਾਈਆਂ ਗਈਆਂ। ਹੁਣ ਭਾਰਤਵਾਜ ਨੂੰ ਅਮਰੀਕਾ ਤੋਂ ਦਿੱਲੀ ਜਹਾਜ਼ ਰਾਹੀਂ ਲਿਆਂਦਾ ਗਿਆ। ਦਿੱਲੀ ਤੋਂ ਫਿਰ ਐਂਬੂਲੈਂਸ ਦੇ ਵਿੱਚ ਪਾ ਕੇ ਉਹਨੂੰ ਫਿਰ ਹਰਿਮੰਦਰ ਸਾਹਿਬ ਲਿਆਂਦਾ ਗਿਆ। ਹਰਿਮੰਦਰ ਸਾਹਿਬ ਜਦੋਂ ਆਏ ਨੇ, ਉਹ ਜਿਹੜਾ ਗੁਰਸਿੱਖ ਸੀ, ਸਰਦਾਰ ਜੀ ਸੀ, ਉਹਦਾ ਦੋਸਤ, ਉਹਨੇ ਕਮੇਟੀ ਨਾਲ ਗੱਲ ਕੀਤੀ ਵੀ ਇਹ ਇੱਕ ਭਾਰਤ ਦਾ ਵਿਗਿਆਨੀ ਹੈ ਅਤੇ ਇਹਨੂੰ ਕੈਂਸਰ ਦਾ ਰੋਗ ਹੋ ਗਿਆ ਅਤੇ ਇਹਦੀ ਆਪਾਂ ਅਰਦਾਸ ਕਰਨੀ ਹੈ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਤੇ ਇਹਦੇ ਨਾਂ 'ਤੇ ਇੱਕ ਅਖੰਡ ਪਾਠ ਸਾਹਿਬ ਆਰੰਭ ਕਰਵਾਉਣਾ। ਚਲੋ ਜੀ, ਕਮੇਟੀ ਨੇ ਇਹ ਗੱਲ ਨੂੰ ਮੰਨਿਆ। ਸਾਰਿਆਂ ਨੇ ਰਲ ਕੇ ਗੁਰੂ ਚਰਨਾਂ ਦੇ ਵਿੱਚ ਉਹਨਾਂ ਦੀ ਅਰਦਾਸ ਕੀਤੀ ਅਤੇ ਉਹਨਾਂ ਦੇ ਨਾਂ 'ਤੇ ਅਖੰਡ ਪਾਠ ਸਾਹਿਬ ਆਰੰਭ ਕੀਤਾ ਗਿਆ। ਜਿਸ ਕਮਰੇ ਦੇ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੋਇਆ, ਉਸ ਕਮਰੇ ਦੇ ਵਿੱਚ ਵਾਸੂ ਭਾਰਤਵਾਜ ਨੂੰ ਲਿਆਂਦਾ ਗਿਆ। ਉਹਨੂੰ ਬੈਠਣ ਤੋਂ ਮਨ੍ਹਾ ਕੀਤਾ ਸੀ ਵੀ ਇਹਨੂੰ ਬਿਠਾਉਣਾ ਨਹੀਂ, ਕਿਉਂਕਿ ਇਹਦੀ ਹੱਡੀਆਂ ਦੇ ਵਿੱਚ ਕੈਲਸ਼ੀਅਮ ਖਤਮ ਹੋ ਚੁੱਕਿਆ ਅਤੇ ਹੱਡੀਆਂ ਭੁਰਨ ਲੱਗ ਪੈਂਦੀਆਂ। ਉਹਨੂੰ ਕਮਰੇ ਦੇ ਵਿੱਚ ਲੰਮਾ ਪਾਇਆ ਗਿਆ। ਚਲੋ, ਬਾਣੀ ਦਾ ਹੁਣ ਪ੍ਰਵਾਹ ਸ਼ੁਰੂ ਹੋ ਗਿਆ ਅਤੇ ਉਹ ਭਾਰਤ ਵਾਸੂਵਾਜ ਨੂੰ ਕੋਈ ਸੁਰਤ ਨਹੀਂ ਹੈ। ਹੁਣ ਬਾਣੀ ਚੱਲਦੀ ਰਹੀ। ਜਦੋਂ ਸ਼ਾਮ ਦਾ ਟਾਈਮ ਹੋਇਆ ਅਤੇ ਗੁਰਬਾਣੀ ਦਾ ਪ੍ਰਵਾਹ ਜਿਹੜਾ ਉਹ ਸੁਖਮਨੀ ਸਾਹਿਬ ਦੀ ਬਾਣੀ ਤੱਕ ਚਲਾ ਗਿਆ। 262 ਅੰਗ 'ਤੇ ਸੁਖਮਨੀ ਸਾਹਿਬ ਦੀ ਬਾਣੀ ਸ਼ੁਰੂ ਹੁੰਦੀ ਹੈ। ਹੁਣ ਜਦੋਂ ਗੁਰੂ ਸੁਖਮਨੀ ਸਾਹਿਬ ਦੀ ਬਾਣੀ ਸ਼ੁਰੂ ਹੋਈ, ਉਹ ਵਿਗਿਆਨੀ ਖੁਦ ਆਪਣੇ ਮੂੰਹ ਦੇ ਨਾਲ ਦੱਸਦਾ, ਆਪਣੀ ਇੰਟਰਵਿਊ ਦੇ ਵਿੱਚ ਉਹ ਖੁਦ ਦੱਸਦਾ, ਇਹ ਉਹਦੇ ਮੂੰਹ 'ਚੋਂ ਸੁਣੀ ਆਪਾਂ ਗੱਲ ਕਰ ਰਹੇ ਹਾਂ। ਹੁਣ ਜਦੋਂ ਬਾਣੀ ਚੱਲਣੀ, ਜਦੋਂ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਹੋਇਆ ਨਾ, ਜਿਵੇਂ ਜਿਵੇਂ ਗ੍ਰੰਥੀ ਸਿੰਘ ਬਾਣੀ ਪੜ੍ਹ ਰਿਹਾ ਅਤੇ ਉਹ ਕਹਿੰਦਾ ਕਿ ਮੈਨੂੰ ਐਵੇਂ ਲੱਗਿਆ ਕਿ ਜਿਵੇਂ ਕੋਈ ਚੀਜ਼ ਮੇਰੇ ਅੰਦਰ ਪ੍ਰਵੇਸ਼ ਕਰ ਗਈ ਹੋਵੇ ਅਤੇ ਮੇਰੇ ਸਰੀਰ ਦੇ ਵਿੱਚ ਕਰੰਟ ਪੈਦਾ ਹੋ ਗਿਆ ਹੋਵੇ, ਮੇਰੇ ਅੰਦਰ ਕੋਈ ਕਰੰਟ ਪੈਦਾ ਹੋ ਗਿਆ। ਹੁਣ ਜਦੋਂ ਉਹਨੂੰ ਇਹ ਬਹੁਤ ਸਕੂਨ ਮਿਲਿਆ ਨਾ, ਉਹਦੇ ਸਰੀਰ ਦੇ ਵਿੱਚ ਐਨਰਜੀ ਆਈ, ਤਾਕਤ ਆਈ ਅਤੇ ਉਹਦੇ ਅੰਦਰ ਭਰੋਸਾ ਬੱਝ ਗਿਆ, ਸ਼ਰਧਾ ਬੱਝ ਗਈ। ਜਿਵੇਂ ਹੀ ਉਹਦੇ ਅੰਦਰ ਭਰੋਸਾ ਬੱਝਾ, ਸ਼ਰਧਾ ਬੱਝੀ ਅਤੇ ਗੁਰੂ ਨਾਲ ਉਹਨੂੰ ਬੜਾ ਪ੍ਰੇਮ ਹੋ ਗਿਆ। ਫਿਰ ਹੌਲੀ ਹੌਲੀ ਜਿਵੇਂ ਜਿਵੇਂ ਉਹ ਗੁਰੂ ਦੀ ਬਾਣੀ ਸੁਣਦਾ ਗਿਆ, ਉਹਨੂੰ ਬਾਣੀ ਬਹੁਤ ਚੰਗੀ ਲੱਗਣ ਲੱਗ ਪਈ। ਫਿਰ ਅਗਲਾ ਦਿਨ ਜਦੋਂ ਆਇਆ ਅਤੇ ਉਹਦੇ ਸਰੀਰ ਦੇ ਵਿੱਚ ਹੋਰ ਤਾਕਤ ਪੈਦਾ ਹੋ ਗਈ। ਹੁਣ ਕਿੱਥੇ ਉਹ ਲੰਮਾ ਪਿਆ ਸੀ, ਕਿੱਥੇ ਉਹ ਬੈਠ ਗਿਆ। ਉਹਨੇ ਬੈਠਣਾ ਸ਼ੁਰੂ ਕਰ ਦਿੱਤਾ।
ਗੁਰੂ ਦੀ ਐਸੀ ਕਿਰਪਾ ਹੋਈ, ਜਦੋਂ ਅਗਲਾ ਦਿਨ ਆਇਆ, ਸਮਾਪਤੀ ਹੋਈ, ਤੇ ਉਹੀ ਜਿਹੜਾ ਵਿਗਿਆਨੀ ਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਵੀ ਇਹ 10-15 ਦਿਨਾਂ ਦਾ ਮਹਿਮਾਨ ਹੈ, ਇਹਦੀ ਆਖਰੀ ਸਟੇਜ ਚੱਲ ਰਹੀ ਹੈ, ਇਹਦਾ ਬਚਣ ਦਾ ਕੋਈ ਚਾਂਸ ਨਹੀਂ ਹੈ, ਉਹ ਖੜ੍ਹਾ ਹੋ ਗਿਆ ਉੱਠ ਕੇ। ਖੜ੍ਹਾ ਹੋ ਕੇ ਉਹਦੇ ਸਰੀਰ ਦੇ ਵਿੱਚ ਬੜੀ ਸ਼ਕਤੀ ਆ ਗਈ। ਫਿਰ ਉਹਨੂੰ ਬੜਾ ਵੈਰਾਗ ਆਇਆ ਗੁਰੂ 'ਤੇ, ਰੋਣ ਲੱਗ ਪਿਆ। ਬੜੀ ਸ਼ਰਧਾ ਬਣ ਗਈ, ਭਾਵਨਾ ਬਣ ਗਈ, ਗੁਰੂ 'ਤੇ ਭਰੋਸਾ ਬਹੁਤ ਹੋ ਗਿਆ। ਫਿਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਲੰਮਾ ਪੈ ਗਿਆ। ਫਿਰ ਜਦੋਂ ਉਹ ਕਾਫੀ ਠੀਕ ਹੋ ਗਿਆ ਤੇ ਉਹਨੇ ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਪਰਿਕਰਮਾ ਕੀਤੀਆਂ। ਫਿਰ ਉਹਨੇ ਖੁਦ ਕਿਹਾ, ਕਹਿੰਦਾ ਮੇਰੇ ਨਾਲ ਬਹੁਤ ਵੱਡਾ ਇੱਕ ਕਰਿਸ਼ਮਾ ਹੋਇਆ। ਇਹ ਮੈਂ ਕਹਿੰਦਾ ਐਡਾ ਵੱਡਾ ਕਰਿਸ਼ਮਾ ਕਦੇ ਕਦੇ ਮੈਂ ਸੋਚਿਆ ਨਹੀਂ ਸੀ ਵੀ ਜਿੱਥੇ ਮੇਰੀ ਮੌਤ ਸੀ ਉੱਥੇ ਮੇਰਾ ਜਨਮ ਹੋ ਗਿਆ। ਫਿਰ ਉਹ ਹਫ਼ਤਾ ਉੱਥੇ ਰਿਹਾ, ਉਹਨੇ ਸੇਵਾ ਬਹੁਤ ਕੀਤੀ, ਉਹਦੇ ਬੱਚੇ ਵੀ ਨਾਲ ਆਏ ਸੀ, ਉਹਦੀ ਇੱਕ ਗੁੜੀਆ ਸੀ, ਉਹਦੀ ਪਤਨੀ ਸੀ। ਸੇਵਾ ਕਰਨ ਤੋਂ ਬਾਅਦ ਫਿਰ ਉਹ ਦੁਬਾਰਾ ਫਿਰ ਟੈਸਟ ਕਰਾਉਣ ਵਾਸਤੇ ਗਏ। ਜਦੋਂ ਦੁਬਾਰਾ ਉਹਨਾਂ ਨੇ ਟੈਸਟ ਕਰਵਾਏ ਤੇ ਗੁਰੂ ਪਿਆਰਿਓ, ਟੈਸਟਾਂ ਦੇ ਵਿੱਚ 0% ਕੈਂਸਰ ਆਇਆ, 0%। ਉਹ ਵੀ ਬੜੇ ਡਾਕਟਰ ਵੀ ਹੈਰਾਨ ਮੰਨ ਗਏ, ਕਹਿੰਦੇ ਪਹਿਲਾ ਬੰਦਾ ਐਸਾ ਦੇਖਿਆ ਜਿਸ ਦਾ ਦੁਬਾਰਾ ਜਨਮ ਹੋ ਗਿਆ। ਉਹਨਾਂ ਨੇ ਉਹਨੂੰ ਇੱਕ ਸਪੈਸ਼ਲ ਲੈਟਰ ਲਿਖ ਕੇ ਦਿੱਤਾ ਕਿ ਤੇਰੇ 'ਤੇ ਗੁਰੂ ਦੀ ਕਿਰਪਾ ਹੋਈ ਹੈ, ਤੇਰੇ 'ਤੇ ਗੁਰੂ ਰਾਮਦਾਸ ਦੀ ਕਿਰਪਾ ਹੋਈ ਹੈ। ਫਿਰ ਉਹ ਇੰਨਾ ਜ਼ਿਆਦਾ ਗੁਰੂ ਨਾਲ ਪ੍ਰੇਮ ਕਰਨ ਲੱਗ ਗਿਆ ਨਾ, ਹੁਣ ਵੀ ਉਹ ਤੁਸੀਂ YouTube 'ਤੇ ਜਾ ਕੇ ਵਾਸੂ ਭਾਰਤਵਾਜ ਭਰ ਕੇ ਉਹਦਾ ਸਭ ਕੁਝ ਸੁਣ ਸਕਦੇ ਹੋ, ਉਹ ਸਭ ਕੁਝ ਆਪਣੇ ਮੂੰਹੋਂ ਦੱਸਦਾ ਹੈ। ਸੋ ਗੁਰੂ ਪਿਆਰਿਓ, ਜੋ ਅੱਜ ਆਪਾਂ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕੀਤੀ ਆ ਨਾ, ਇਹ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਜੇ ਅਸੀਂ ਗੁਰੂ 'ਤੇ ਭਰੋਸਾ ਕਰਾਂਗੇ ਨਾ, ਤੇ ਗੁਰੂ ਮਰੇ ਬੰਦਿਆਂ ਨੂੰ ਜਿਉਂਦੇ ਕਰ ਦਿੰਦਾ ਹੈ, ਮਰੇ ਬੰਦਿਆਂ ਨੂੰ ਉਹ ਬਿਨਾਂ ਸਵਾਸਾਂ ਤੋਂ ਵੀ ਬੰਦੇ ਨੂੰ ਰੱਖ ਲੈਂਦਾ। ਸੋ ਇਸ 'ਤੇ ਅਮਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।